ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਅੱਜ ਆਪਾਂ ਗੱਲ ਕਰਦੇ ਹਾਂ ਨਾਭਾ ਰਿਆਸਤ ਦੇ ਕਾਲੇ ਸੱਚ ਬਾਰੇ ਵੀ ਉੱਥੇ ਕੀ ਕੁਝ ਹੋ ਰਿਹਾ ਹਨਾ, ਕਿੱਦਾਂ ਇੱਕ ਸੌ ਪੱਚੀ ਸਾਲਾਂ ਬਾਅਦ ਇੱਕ ਛੋਟੇ ਜਿਹੇ ਬੱਚੇ ਨੂੰ, ਪੰਦਰਾਂ ਸਾਲ ਦੇ ਬੱਚੇ ਨੂੰ ਲਿਆ ਕੇ ਰਾਜਾ ਘੋਸ਼ਿਤ ਕਰਤਾ। ਆਪਾਂ ਅੱਜ ਤੁਹਾਨੂੰ ਉਹਨਾਂ ਦੀ ਸਾਰੀ ਡਿਟੇਲ ਹਨਾ, ਸਾਰੀ ਡਿਟੇਲ ਦੱਸਦੇ ਹਾਂ ਵੀ ਅਸਲ ਵਿੱਚ ਦੇ ਵਿੱਚ ਕੀ ਹੋਇਆ, ਵੀ ਕੀ ਮੁੱਦਾ ਇਹ ਅਤੇ ਇਹ ਕਿੱਥੋਂ ਸ਼ੁਰੂ ਹੋਇਆ। ਇਹ ਬੱਚਾ ਨਾ ਏਜੰਸੀਆਂ ਨੇ, ਸੈਂਟਰ ਸਰਕਾਰ ਨੇ ਬਹੁਤ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਲਿਆ ਕੇ ਆਪਣੇ ਅੱਗੇ ਪੇਸ਼ ਕੀਤਾ। ਇਹ ਰਾਜਸਥਾਨ ਦੇ ਸਾਬਕਾ ਮੁੱਖ ਮੰਤਰੀ ਵਸੁੰਧਰਾ ਰਾਜ ਸਿੰਧੀਆ ਦਾ ਸਕਾ ਦੋਹਤਾ। ਇਹਨੂੰ ਦੋ ਸਾਲ ਦੀ ਟ੍ਰੇਨਿੰਗ ਦਿੱਤੀ ਗਈ ਹੈ ਅਤੇ ਰਾਜਸਥਾਨ ਦੇ ਵਿੱਚ ਇਹਨੂੰ ਟ੍ਰੇਨਿੰਗ ਦਿੱਤੀ ਸੀਗੀ ਅਤੇ ਉਹ ਵੀ ਡੇਰਾ ਬਿਆਸ ਵਾਲਾ ਜਿਹੜਾ ਗੁਰਿੰਦਰ ਢਿੱਲੋਂ ਆ, ਉਹਦੇ ਘਰ ਦੇ ਵਿੱਚ ਰਹਿ ਕੇ ਇਹਨੂੰ ਟ੍ਰੇਨਿੰਗ ਦਿੱਤੀ ਗਈ ਸੀਗੀ। ਤੁਸੀਂ ਜਿੱਦਾਂ ਦੇਖ ਸਕਦੇ ਹੋ, ਹੁਣ ਉਹਦੀ ਮਾਤਾ ਦਾ ਇੰਟਰਵਿਊ ਆਉਂਦਾ, ਜਿੱਦਾਂ ਮੁੰਡਾ ਉਹਦੇ ਪ੍ਰਤਾਪ ਹੈ ਨਾ, ਉਹਦੀ ਮਾਤਾ ਦਾ ਇੰਟਰਵਿਊ ਆਉਂਦਾ। ਤੁਸੀਂ ਉਹਦੇ ਇੰਟਰਵਿਊ 'ਚ ਦੇਖਿਆ, ਉਹ ਪੰਜਾਬੀ ਨਹੀਂ ਬੋਲ ਸਕਦੀ ਅਤੇ ਮੁੰਡਾ ਠੇਠ ਪੰਜਾਬੀ ਬੋਲ ਰਿਹਾ। ਅਤੇ ਇਹ ਵੀ ਹੈਰਾਨੀ ਦੀ ਗੱਲ ਆ ਵੀ ਮਾਂ ਨੂੰ ਪੰਜਾਬੀ ਨਹੀਂ ਆਉਂਦੀ ਅਤੇ ਮੁੰਡਾ ਪੰਜਾਬੀ ਬੋਲ ਰਿਹਾ। ਇਹ ਦੋ ਸਾਲ ਉਹਨੂੰ ਬਈ ਟ੍ਰੇਨਿੰਗ ਦਿੱਤੀ ਆ ਵੀ ਕਿੱਦਾਂ ਤੂੰ ਜਾ ਕੇ ਬੋਲਣਾ ਹੈ ਨਾ, ਜਦੋਂ ਲੋਕਾਂ ਅੱਗੇ ਜਾਣਾ, ਇੰਟਰਵਿਊ ਕਰਨੀਆਂ ਨੇ, ਕਿੱਦਾਂ ਤੂੰ ਜਾ ਕੇ ਪੇਸ਼ ਹੋਣਾ, ਬੋਲਣਾ ਲੋਕਾਂ ਅੱਗੇ। ਅਤੇ ਇਹ ਸਭ ਕੁਝ ਪੰਜਾਬ ਦੇ ਲੋਕਾਂ ਨੂੰ ਹੈ ਨਾ, ਸਿੱਖ ਕੌਮ ਨੂੰ ਗੁੰਮਰਾਹ ਕਰਨ ਵਾਸਤੇ ਕੀਤਾ ਗਿਆ, ਫੰਡ ਇਕੱਠੇ ਕਰਨੇ ਨੇ। ਅਤੇ ਜਿੱਦਾਂ ਹੁਣ ਉਹਦੀ ਮਾਤਾ ਦਾ ਇੰਟਰਵਿਊ ਆਇਆ ਸੀਗਾ ਵੀ ਮੇਰਾ ਮੁੰਡਾ ਉੱਠ ਕੇ ਕਹਿ ਰਿਹਾ ਵੀ ਆਓ ਆਪਾਂ ਵਾਪਸ ਚੱਲੀਏ, ਆਪਾਂ ਰਾਜੇ ਮਹਾਰਾਜੇ ਹਾਂ ਅਤੇ ਆਪਾਂ ਆਪਣਾ ਕਿਲ੍ਹਾ ਸਾਂਭੀਏ ਹੈ ਨਾ, ਕਿਲ੍ਹੇ 'ਚ ਮਿਸਤਰੀ ਲਵਾਓ। ਹੁਣ ਆਪਣੇ ਲੋਕ ਕਿੰਨੇ ਭਾਵੁਕ ਨੇ, ਬਾਹਰਲੇ ਲੋਕ, ਉਹ ਇਹਨਾਂ ਨੂੰ ਫੰਡ ਇਕੱਠਾ ਕਰਕੇ ਦੇਣਗੇ, ਫੰਡ ਪਾਉਣਗੇ, ਜ਼ਰੂਰ ਪਾਉਣਗੇ। ਇਹਨਾਂ ਨੇ ਕਿਲ੍ਹੇ ਦੀ ਮੁਰੰਮਤ ਕਰਨੀ ਆ, ਰਾਜ ਕਰਨਾ ਇਹਨਾਂ ਨੇ। ਅਤੇ ਦੋ ਹਜ਼ਾਰ ਸਤਾਈ ਦੀਆਂ ਵੋਟਾਂ ਤੁਸੀਂ ਦੇਖੋ ਹੈ ਨਾ, ਬੰਦਾ ਆ ਰਿਹਾ ਅਤੇ ਕੋਈ ਆਮ ਬੰਦਾ ਉੱਠ ਕੇ ਆਵੇ ਅਤੇ ਇੰਨਾ ਤਾਮਾ ਝਾਮਾ ਨਹੀਂ ਇਕੱਠਾ ਹੁੰਦਾ ਹੈਗਾ। ਇਹਦੇ ਪਿੱਛੇ ਬਹੁਤ ਵੱਡਾ ਹੱਥ ਹੁੰਦਾ ਹੈ ਨਾ ਸਰਕਾਰਾਂ ਦਾ ਅਤੇ ਕਿਸੇ ਨਾ ਕਿਸੇ ਤਕੜੇ ਬੰਦੇ ਦਾ ਹੱਥ ਹੁੰਦਾ। ਵੋਟ ਬੈਂਕ ਇਕੱਠੀ ਕਰਨੀ ਆ, ਪੈਸਾ ਇਕੱਠਾ ਕਰਨਾ ਆਪਣੇ ਸਿੱਖ ਕੌਮਾਂ ਤੋਂ। ਤੁਸੀਂ ਵੀਡੀਓ ਦੇਖ ਲਿਓ ਅਤੇ ਬਹੁਤ ਤਾਮਾ ਝਾਮਾ ਕਰ ਰਹੇ ਨੇ, ਵੀਡੀਓ ਆ ਰਹੀਆਂ ਨੇ, ਆਡੀਓ ਆ ਰਹੀਆਂ ਨੇ ਅਤੇ ਵਾਇਰਲ ਵੀ ਹੋ ਰਹੇ ਨੇ, ਪੂਰੇ ਪੋਡਕਾਸਟ ਆ ਰਹੇ ਨੇ ਹੈ ਨਾ। ਇੱਕ ਤੋਂ ਇੱਕ ਪੱਤਰਕਾਰ ਜਾ ਕੇ ਉੱਥੇ ਨਾਭਾ ਵਾਲੇ ਮਹਿਲ 'ਚ, ਹੀਰਾ ਮਹਿਲ 'ਚ ਜਾ ਕੇ ਇੱਕ ਤੋਂ ਇੱਕ ਜਾ ਕੇ ਪੱਤਰਕਾਰ ਇੰਟਰਵਿਊ ਕਰ ਰਿਹਾ। ਥਲੀ ਥਲੀ ਨੂੰ ਛੱਡ ਕੇ ਹਜੇ ਅਤੇ ਜਿੱਦਾਂ ਕਿ ਮੱਕੜ ਹੈ ਨਾ, ਮੱਕੜ ਦੀਆਂ ਇੰਟਰਵਿਊਆਂ ਦੇਖ ਲਿਓ, ਮੱਕੜ ਜਾ ਵਗ ਗਿਆ, ਕੋਈ ਹੋਰ ਵਗ ਗਏ, ਪੂਰਾ ਕਹਿ ਰਹੇ ਨੇ ਸਿੱਖ ਰਾਜ ਵਾਪਸ ਆ ਗਿਆ। ਉਹੀ ਤਿੰਨ ਚਾਰ ਗੀਤ ਨੇ ਆਪਣੇ, ਰਣਜੀਤ ਬਾਵੇ ਦਾ ਹੋ ਗਿਆ, ਆਪਣਾ ਅਰਜਨ ਦਾ ਗੀਤ ਹੋ ਗਿਆ ਸਿੱਖ ਰਾਜ ਵਾਲਾ, ਉਹੀ ਗੀਤ ਲਾ ਲਾ ਕੇ ਰੀਲਾਂ ਵਾਇਰਲ ਕਰ ਰਹੇ ਨੇ। ਬਾਈ ਸਿੱਖ ਰਾਜ ਐਂ ਵਾਪਸ ਥੋੜ੍ਹਾ ਆਉਂਦਾ ਯਾਰ ਹੈ ਨਾ, ਇੱਦਾਂ ਥੋੜ੍ਹਾ ਵਾਪਸ ਆ ਸਕਦਾ ਸਿੱਖ ਰਾਜ, ਇੰਨਾ ਸੁੱਖ ਥੋੜ੍ਹਾ। ਇਹ ਕਿਹੜਾ ਦਲੀਪ ਸਿੰਘ ਹੈ ਯਾਰ ਹੈ ਨਾ, ਮਹਾਰਾਜਾ ਰਣਜੀਤ ਸਿੰਘ ਦਾ ਵੀ ਇਹ ਵਾਪਸ ਆ ਜਾਊਗਾ। ਕਿਉਂਕਿ ਇਹ ਉਹਨਾਂ ਬਦਨਾਮ ਕਰਨ ਦੀ ਰਵਾਇਤ ਪਾਰਟੀ, ਏਜੰਸੀ, ਸਰਕਾਰਾਂ ਕਿਸੇ ਹੱਦ ਤੱਕ ਵੀ ਗਿਰ ਸਕਦੀਆਂ ਨੇ ਹੈ ਨਾ। ਤੁਸੀਂ ਇੱਕ ਗੱਲ ਚੇਤੇ ਰੱਖਣੀ ਆ ਕਿ ਅਸੀਂ ਖਾਲਸਾ ਰਾਜ ਬਣਾਉਣ ਦੀ ਗੱਲ ਆ, ਖਾਲਸਾ ਰਾਜ ਬਣਾਉਣ ਦੀ ਗੱਲ ਸੀਗੀ ਹੈ ਨਾ। ਰਾਜੇ ਤਿਲਕ ਥੋੜ੍ਹਾ ਲਾਉਂਦੇ ਨੇ, ਇਹਦਾ ਤਿਲਕ ਲਾ ਕੇ ਬਿਆਸ ਵਾਲਾ ਸਾਰੇ ਸੱਦੇ ਹੋਏ, ਸਾਰੇ ਮੰਤਰੀ ਸਾਡੇ ਉੱਤੇ, ਭਾਜਪਾ ਵਾਲੇ ਸੱਦੇ ਹੋਏ ਤੇ ਨਾ ਡੇਰਾ ਵਾਸੀ, ਉਹ ਤਾਂ ਆਪ ਕਹਿ ਰਹੇ ਨੇ, ਆਪਦਾ ਪਰਿਵਾਰ ਉਹਦੇ ਮੂੰਹੋਂ ਮੰਨ ਰਿਹਾ ਨਾ ਵੀ ਅਸੀਂ ਡੇਰਾ ਡੇਰੇ ਨਾਲ ਜੁੜੇ ਹੋਏ ਹਾਂ, ਡੇਰੇ ਬਿਆਸ ਵਾਲੇ ਨਾਲ ਜੁੜੇ ਹੋਏ ਹਾਂ। ਉਹ ਕਿੱਥੋਂ ਦਾ ਖਾਲਸਾ ਰਾਜ ਦੀ ਯਾਰ ਉਹ ਸਥਾਪਿਤ ਕਰ ਦੇਣਗੇ ਹੈ ਨਾ? ਖਾਲਸਾ ਰਾਜ ਕਿੱਥੋਂ ਲਿਆ ਦੇਣਗੇ? ਕਿੱਥੋਂ ਸਿੱਖਾਂ ਦੇ ਵਾਰਸ ਬਣ ਜਾਣਗੇ? ਨਹੀਂ ਬਣਦੇ ਹੈਗੇ ਹੈ ਨਾ।
ਅਤੇ ਇਹ ਝਗੜਾ ਇਹਨਾਂ ਦਾ ਹੈ ਨਾ ਕਿੱਥੋਂ ਸ਼ੁਰੂ ਹੋਇਆ ਸੀ, ਜਿੱਥੋਂ ਇਹ ਸਾਰਾ ਵਰਤਾਂਤ ਰਚਿਆ ਗਿਆ। ਹੀਰਾ ਮਹਿਲ ਦਾ ਪਹਿਲਾਂ ਕੇਸ ਚੱਲਦਾ ਸੀਗਾ, ਇਹਨਾਂ ਤਾਏ ਚਾਚਿਆਂ ਨਾਲ ਤਾਂ ਇਹਨਾਂ ਦੇ ਕੇਸ ਚੱਲਦੇ ਨੇ ਹੈ ਨਾ। ਅਤੇ ਜਿੱਦਾਂ ਕਿ ਹੀਰਾ ਮਹਿਲ ਨਾਭੇ ਦਾ ਨਾਬਾਲਗ ਉਦੇ ਪ੍ਰਤਾਪ ਸਿੰਘ ਨੂੰ ਦਸਤਾਰਬੰਦੀ ਦੇ ਬਹਾਨੇ ਪਹਿਨਾਈ ਗਈ ਰਜਵਾੜਾ ਸ਼ਾਹੀ ਕਲਗੀ। ਪਹਿਲਾਂ ਉਹ ਕਲਗੀ ਰਾਜੇ ਮਹਾਰਾਜੇ ਵਾਲੀ ਨਹੀਂ ਹੈਗੀ, ਜੋ ਉਹਦੇ ਲਾਈ ਆ, ਉਹਦੇ ਪ੍ਰਤਾਪ ਦੇ ਲਾਈ ਆ, ਉਹ ਰਾਜੇ ਮਹਾਰਾਜੇ ਦੀ ਕਲਗੀ ਨਹੀਂ ਹੈਗੀ ਹੈ ਨਾ, ਉਹ ਰਜਵਾੜਿਆਂ ਵਾਲੀ ਕਲਗੀ ਆ। ਤੁਸੀਂ ਦੇਖ ਲਓ ਉਹਨੂੰ ਗੌਰ ਨਾਲ, ਜ਼ੂਮ ਕਰਕੇ ਦੇਖ ਲਓ, ਰਜਵਾੜਿਆਂ ਵਾਲੀ ਕਲਗੀ ਆ। ਅਤੇ ਨਾਭਾ ਸ਼ਹਿਰ ਦੇ ਅੰਦਰ ਉਦੇ ਪ੍ਰਤਾਪ ਨਾਮਕ ਨਾਬਾਲਗ ਲੜਕੀ ਦਸਤਾਰਬੰਦੀ ਹੇਠ ਰਾਜਸ਼ਾਹੀ ਕਲਗੀ ਸਜਾ ਕੇ ਹੀਰਾ ਮਹਿਲ ਦਾ ਰਾਜਾ ਬਣਾਉਣ ਦਾ ਕਾਰਜ ਕੀਤਾ। ਇਸਦੇ ਮੁੱਖ ਮੰਤਵ ਝਗੜੇ ਤੇ ਹੀਰਾ ਮਹਿਲ ਦੇ ਦੂਜੀ ਧਿਰ ਵੱਲੋਂ ਕਬਜ਼ਾ ਕਰਨ ਦੀ ਕੋਸ਼ਿਸ਼ ਦੱਸਦੇ ਆ। ਅਤੇ ਇਹਦਾ ਆਪਦੇ ਤਾਏ ਚਾਚਿਆਂ ਨਾਲ ਝਗੜਾ ਚੱਲਦਾ ਸੀਗਾ ਅਤੇ ਸਰਕਾਰਾਂ ਦਾ ਵੀ ਕੋਈ ਰੋਲ ਸੀਗਾ। ਪਹਿਲਾਂ ਖੰਡਰ ਪਿਆ ਸੀ, ਕਿੰਨੇ ਸਾਲ ਖੰਡਰ ਪਿਆ ਰਿਹਾ, ਆਪ ਇਹ ਦਿੱਲੀ ਜਾ ਕੇ ਰਹਿ ਰਹੇ ਨੇ ਨਾ। ਅਤੇ ਉਦੋਂ ਤੱਕ ਇਹਨਾਂ ਨੂੰ ਕੋਈ ਵਿੱਚੋਂ ਇੱਕ ਸੌ ਚੌਵੀ ਪੱਚੀ ਸਾਲ ਪਹਿਲਾਂ ਕੋਈ ਵਾਰਸ ਨਹੀਂ ਆਇਆ ਹੈਗਾ ਵਿੱਚ। ਅਤੇ ਹੁਣ ਅਚਾਨਕ ਇੱਕ ਵਾਰਸ ਆ ਜਾਂਦਾ, ਹੱਕ ਜਤਾਉਂਦਾ। ਅਤੇ ਪਤਾ ਇਹਦਾ ਹੁਣ ਅਸਲੀ ਕਾਰਨ ਕੀ ਸੀਗਾ? Sir Pratap Singh Nabha K C S I ਸਤੰਬਰ ਇੱਕੀ ਸਤੰਬਰ ਉੱਨੀ ਸੌ ਉੱਨੀ ਤੋਂ ਬਾਈ ਜੁਲਾਈ ਉੱਨੀ ਸੌ ਪਚਾਨਵੇਂ ਤੱਕ ਉਹ ਨਾਭਾ ਰਿਆਸਤ ਦੇ ਆਖਰੀ ਸ਼ਾਸਕ ਮਹਾਰਾਜਾ ਅਤੇ ਫੁਲਕੀਆ ਰਾਜਵੰਸ਼ ਦੇ ਮੈਂਬਰ ਸਨ, ਠੀਕ ਆ। ਉੱਨੀ ਸੌ ਸੰਤਾਲੀ ਵਿੱਚ ਭਾਰਤੀ ਆਜ਼ਾਦੀ ਤੋਂ ਬਾਅਦ ਨਾਭਾ ਰਿਆਸਤ ਪੰਜਾਬ ਵਿੱਚ ਸ਼ਾਮਲ ਹੋਈ। ਨਾਭਾ ਰਿਆਸਤ ਆ ਜਿਹੜੀ ਉੱਨੀ ਸੌ ਸੰਤਾਲੀ ਵਿੱਚ ਭਾਰਤੀ ਆਜ਼ਾਦੀ ਤੋਂ ਬਾਅਦ ਨਾਭੇ ਨੂੰ ਰਿਆਸਤ ਮੰਨਿਆ ਗਿਆ ਸੀਗਾ। ਅਤੇ ਉੱਨੀ ਸੌ ਅਠਤਾਲੀ ਵਿੱਚ ਪਟਿਆਲੇ ਅਤੇ ਪੈਪਸੂ ਪੂਰਬੀ ਪੰਜਾਬ ਰਾਜ ਸੰਘ ਵਿੱਚ ਮਿਲਾ ਦਿੱਤੀ ਗਈ ਸੀ। ਮਹਾਰਾਜਾ ਰਿਪੂ ਦਮਨ ਸਿੰਘ ਜਿਹੜੇ ਰਾਜਾ ਹੋਏ ਸੀ ਨਾਭੇ ਦੇ, ਰਿਪੂ ਦਮਨ, ਠੀਕ ਆ, ਉਹਨਾਂ ਪ੍ਰਤਾਪ ਸਿੰਘ ਦੇ ਪਿਤਾ ਅਤੇ ਉਹਨਾਂ ਦੇ ਪਿਤਾ ਪ੍ਰਤਾਪ ਸਿੰਘ ਨੂੰ ਉੱਨੀ ਸੌ ਅਠਾਈ ਵਿੱਚ ਅੰਗਰੇਜ਼ਾਂ ਵੱਲੋਂ ਗੱਦੀ ਤੋਂ ਹਟਾ ਦਿੱਤਾ ਅਤੇ ਅਤੇ ਉਹ ਨਾਭੇ ਦੇ ਆਖਰੀ ਮਹੱਤਵਪੂਰਨ ਸ਼ਕਤੀਸ਼ਾਲੀ ਵਾਲੇ ਸ਼ਾਸਕ ਸਨ। ਉਹਨਾਂ ਦੇ ਪੁੱਤਰ ਪ੍ਰਤਾਪ ਸਿੰਘ ਬਾਅਦ ਵਿੱਚ ਮਹਾਰਾਜਾ ਬਣੇ। ਮਹਾਰਾਜਾ ਪ੍ਰਤਾਪ ਸਿੰਘ ਤੋਂ ਸਿੱ ਮਹਾਰਾਜਾ ਪ੍ਰਤਾਪ ਸਿੰਘ ਸਿੱਖਿਆ ਪ੍ਰਾਪਤ ਕਰ ਚੁੱਕੇ ਸੀ। ਆਜ਼ਾਦੀ ਤੋਂ ਬਾਅਦ ਉਹ ਭਾਰਤੀ ਰਾਸ਼ਟਰਪਤੀ ਦੇ ਐਡ ਡੀ ਕੈਂਪ ਵੱਲੋਂ ਸੇਵਾ ਨਿਭਾਈ। ਬਾਈ ਉਹਨਾਂ ਨੇ ਭਾਰਤੀ ਰਾਸ਼ਟਰਪਤੀ ਦੇ ਨਾਲ ਅਤੇ ਖੇਡਾਂ ਨਾਲ ਜੁੜੇ ਅਤੇ ਨਾਭੇ ਵਿਰਾਸਤ ਸਾਂਭਦੇ ਰਹੇ, ਸੰਭਾਲਦੇ ਰਹੇ। ਮਹਾਰਾਜਾ ਪ੍ਰਤਾਪ ਸਿੰਘ ਉੱਨੀ ਸੌ ਨੜਿਨਵੇਂ ਉੱਨੀ ਸੌ ਉੱਨੀ ਸੌਰੀ ਉੱਨੀ ਸੌ ਉੱਨੀ ਤੋਂ ਉੱਨੀ ਸੌ ਪਚਾਨਵੇਂ ਦੇ ਵਿੱਚ ਆਪਣੀ ਪਤਨੀ ਉਰਮਿਲਾ ਦੇਵੀ ਤੋਂ ਚਾਰ ਬੱਚੇ ਸਨ ਉਹਨਾਂ ਦੇ। ਧੀ ਦਾ ਨਾਮ ਸੀ ਸਨੇਹ ਲਤਾ ਕੌਰ, ਜਨਮ ਉੱਨੀ ਸੌ ਸੰਤਾਲੀ, ਹਨੂਮੰਤ ਸਿੰਘ ਜਨਮ ਉੱਨੀ ਸੌ ਅਠਤਾਲੀ, ਹਿੰਮਤ ਸਿੰਘ ਉੱਨੀ ਸੌ ਬਵੰਜਾ ਅਤੇ ਹਿੰਮਤ, ਇੱਕ ਹਿੰਮਤ ਅਤੇ ਇੱਕ ਹੇਮਤ। ਹਿੰਮਤ ਦਾ ਨਾਮ ਹਿੰਮਤ ਦਾ ਉੱਨੀ ਸੌ ਬਵੰਜਾ 'ਚ ਹੋਇਆ ਅਤੇ ਹੇਮਤ ਦਾ ਉੱਨੀ ਸੌ ਇਕਵੰਜਾ 'ਚ। ਹਿੰਮਤ ਸਿੰਘ ਜੋ ਮਹਾਰਾਜਾ ਪ੍ਰਤਾਪ ਸਿੰਘ ਦਾ ਸਭ ਤੋਂ ਛੋਟਾ ਪੁੱਤਰ ਸੀ, ਹਿੰਮਤ ਸਿੰਘ ਸੀਗਾ ਜਿਹੜਾ ਹੈ ਨਾ, ਉਹਦਾ ਦੇਹਾਂਤ ਉੱਨੀ ਮਈ ਵੀਹ ਸੌ ਚੌਵੀ ਨੂੰ ਵਿਦਾਤਾ ਹਸਪਤਾਲ ਦਿੱਲੀ ਵਿੱਚ ਹੋਇਆ ਅਤੇ ਉਹ ਪੱਗ ਬੰਨ੍ਹਦੇ ਸਨ। ਉਹਨਾਂ ਦਾ ਅੰਤਿਮ ਸੰਸਕਾਰ ਹੀਰਾ ਮਹਿਲ ਨਾਭਾ ਦੀਆਂ ਖਾਨਦਾਨੀ ਸਮਾਧਾਂ ਵਿੱਚ ਕੀਤਾ ਗਿਆ ਸੀਗਾ, ਜਿਹੜੀਆਂ ਹੁਣ ਅੱਜ ਕੱਲ੍ਹ ਉੱਥੇ ਸਮਾਧਾਂ ਨੇ, ਜਿੱਥੇ ਹੁਣ ਮੱਥਾ ਵੀ ਟਿਕਾਇਆ। ਅਤੇ ਹਿੰਮਤ ਸਿੰਘ ਦਾ ਪੁੱਤਰ ਕੁੰਵਰ ਭਾਨੂ ਪ੍ਰਤਾਪ ਸਿੰਘ ਦਿੱਲੀ ਵਿੱਚ ਰਹਿੰਦਾ। ਉਹਦੀ ਸ਼ਾਦੀ ਉਮਾ ਨਾਲ ਹੋਈ, ਜਿਸ ਦੀ ਕੁੱਖੋਂ ਉਦੇ ਪ੍ਰਤਾਪ ਸਿੰਘ ਨੇ ਜਨਮ ਲਿਆ, ਠੀਕ ਆ।
ਹਿੰਮਤ ਸਿੰਘ ਦਾ ਪੁੱਤਰ ਕੰਵਰ ਭਾਨੂ ਪ੍ਰਤਾਪ ਸਿੰਘ। ਭਾਨੂ ਪ੍ਰਤਾਪ ਸਿੰਘ ਦਿੱਲੀ ਵਿੱਚ ਰਹਿੰਦਾ। ਉਹਦੀ ਸ਼ਾਦੀ ਉਮਾ ਨਾਲ ਹੋਈ, ਜਿਹਦੀ ਕੁੱਖੋਂ ਉਦੇ ਪ੍ਰਤਾਪ ਜੀ ਨੂੰ ਹੁਣ ਵਾਰਸ ਬਣਾਇਆ, ਜਿਹਨੂੰ ਆਪਣੇ ਰਾਜਾ ਬਣਾ ਕੇ ਪੇਸ਼ ਕੀਤਾ ਨਾਭਾ ਰਿਆਸਤ ਦਾ। ਤੇ ਫਰਵਰੀ ਵੀਹ ਸੌ ਪੱਚੀ ਵਿੱਚ ਉਹਦੀ ਉਮਰ ਪੰਦਰਾਂ ਸਾਲ ਦੱਸੀ ਜਾਂਦੀ ਹੈ। ਉਹ ਨਾਭਾ ਦੇ ਸਕੂਲ ਵਿੱਚ ਅੱਠਵੀਂ ਕਲਾਸ ਵਿੱਚ ਪੜ੍ਹਦਾ। ਉਸ ਨੂੰ ਇਹ ਬੋਧ ਕਰਵਾਇਆ ਕਿ ਉਹ ਮਹਾਰਾਜਾ ਰਿਪੁਦਮਨ ਸਿੰਘ ਦਾ ਪੜਪੋਤਰਾ ਹੈ ਅਤੇ ਇਹ ਦੱਸਦਾ ਗਿਆ ਦੱਸ ਇਹ ਦੱਸਿਆ ਗਿਆ ਕਿ ਉਸਨੇ ਤੇ ਉਹਨੇ ਇਹ ਦੱਸਿਆ ਗਿਆ ਕਿ ਉਹ ਮਹਾਰਾਜਾ ਰਿਪੁਦਮਨ ਸਿੰਘ ਦਾ ਪੁਨਰ ਜਨਮ ਲਿਆ ਹੈ। ਜਿੱਦਾਂ ਕਿ ਉਹਨੂੰ ਕਹਾਣੀਆਂ ਘੜੀਆਂ ਗਈਆਂ ਵੀ ਉਹਨੂੰ ਸੁਪਨੇ 'ਚ ਆਉਂਦਾ ਹੈ ਨਾ, ਵੀ ਸੁਪਨੇ 'ਚ ਹਾਥੀ ਦੇਖਦੇ ਨੇ, ਤਲਵਾਰਾਂ ਚੱਕ ਲੈਂਦਾ ਉਹ ਉਹ ਸਾਰੀਆਂ ਮਨਘੜਤ ਕਹਾਣੀਆਂ ਨੇ, ਉਹਨਾਂ ਦਾ ਕੋਈ ਉਹ ਨਹੀਂ, ਉਹ ਮਨਘੜਤ ਕਹਾਣੀਆਂ ਨੇ। ਜਦ ਕਿ ਗੁਰਬਾਣੀ ਅਨੁਸਾਰ ਪੁਨਰ ਜਨਮ ਅਤੇ ਅਵਤਾਰਵਾਦ ਨੂੰ ਸਾਫ਼ ਤੌਰ 'ਤੇ ਰੱਦ ਕਰ ਦਿੱਤਾ ਗਿਆ ਸੀਗਾ ਅਤੇ ਇਹ ਸਾਰਾ ਕੁਝ ਡਰਾਮੇਬਾਜ਼ੀ ਕਹੀ ਜਾਂਦੀ ਹੈ ਯਾਰ, ਇਹ ਸਾਰਾ ਕੁਝ ਡਰਾਮੇਬਾਜ਼ੀ ਹੈ ਨਾ। ਅਸਲ ਕਹਾਣੀ ਦਾ ਦੂਜਾ ਦਿਲਚਸਪ ਭਾਗ, ਰਾਜਿਆਂ ਤੇ ਸਮਾਧੀਆਂ ਉੱਨੀ ਸੌ ਤਿਹੱਤਰ ਵਿੱਚ ਖਤਮ ਹੋ ਚੁੱਕੀਆਂ ਸਨ, ਪਰ ਰਾਜਾ ਤੇ ਕਮਰ ਦੇ ਨਾਂ ਅਜੇ ਵੀ ਪ੍ਰਚਲਿਤ ਹਨ। ਮਹਾਰਾਜਾ ਪ੍ਰਤਾਪ ਸਿੰਘ ਦੇ ਇੱਕ ਧੀ ਅਤੇ ਤਿੰਨ ਪੁੱਤਰ ਸਨ। ਮਹਾਰਾਜਾ ਪ੍ਰਤਾਪ ਸਿੰਘ ਦੇ ਤਿੰਨ ਧੀਆਂ ਤੇ ਇੱਕ ਪੁੱਤਰ, ਉਹਨਾਂ ਵਿੱਚੋਂ ਇੱਕ ਕੁੰਵਰ ਹਨੂਮੰਤ ਸਿੰਘ, ਜੋ ਹਿੰਮਤ ਸਿੰਘ ਦੇ ਵੱਡੇ ਭਰਾ ਸਨ। ਕੰਵਰ ਹਨੂਮੰਤ ਸਿੰਘ ਨੇ ਵੀਹ ਸੌ ਦੋ ਵਿੱਚ ਦੋ ਹਜ਼ਾਰ ਦੋ ਵਿੱਚ ਹੀਰਾ ਮਹਿਲ ਨਾਭਾ ਅਤੇ ਖੇਤੀਬਾੜੀ ਜ਼ਮੀਨ ਜਿੰਦਲ ਇੰਡਸਟਰੀ ਟਰੱਸਟ ਨੂੰ ਦੱਸ ਕੇ ਵੇਚ ਦਿੱਤੀ ਸੀ। ਵੀ ਇਹਨਾਂ ਨੇ ਹਨੂਮੰਤ ਸਿੰਘ ਨੇ ਆਪਣੀ ਹੀਰਾ ਮਹਿਲ ਨਾਭਾ ਦੀ ਖੇਤੀਬਾੜੀ ਜ਼ਮੀਨ ਜਿਹੜੀ ਹੈ ਨਾ ਜਿੰਦਲ ਇੰਡਸਟਰੀ ਟਰੱਸਟ ਨੂੰ ਦੱਸ ਕੇ ਵੇਚ ਦਿੱਤੀ ਸੀ। ਵੀਹ ਸੌ ਤੇਰਾਂ ਵਿੱਚ ਉਹਨਾਂ ਨੇ ਜਾਅਲੀ ਦਸਤਾਵੇਜ਼ ਬਣਾਉਣ ਦੇ ਦੋਸ਼ ਹੇਠਾਂ ਕੇਸ ਦਰਜ ਹੋਇਆ ਜੋ ਹਾਈ ਕੋਰਟ ਤੱਕ ਗਿਆ। ਇਸ ਕੇਸ ਦੇ ਵਿੱਚ ਬਰੀ ਹੋਏ ਜਾਂ ਨਹੀਂ, ਇਸ ਬਾਰੇ ਅਜੇ ਵੀ ਭੰਬਲ ਭੂਸੇ 'ਚ ਪਿਆ ਹੋਇਆ ਵੀ ਉਹ ਕੇਸਾਂ 'ਚ ਬਰੀ ਹੋਏ ਨੇ ਜਾਂ ਨਹੀਂ। ਨਾਭੇ ਦਾ ਰਾਜਾ ਹਨੂਮੰਤ ਸਿੰਘ ਮਹਾਰਾਜਾ ਪ੍ਰਤਾਪ ਸਿੰਘ ਦੇ ਪੁੱਤਰ ਸਨ। ਉੱਨੀ ਸੌ ਪਚਾਨਵੇਂ ਵਿੱਚ ਪਿਤਾ ਦੀ ਮੌਤ ਤੋਂ ਬਾਅਦ ਉਹ ਪਰੰਪਰਾ ਅਨੁਸਾਰ ਨਾਭੇ ਦੇ ਨੌਵੇਂ ਮਹਾਰਾਜਾ ਬਣੇ। ਉਹ ਵੀਹ ਸੌ ਸਤਾਰਾਂ ਤੱਕ ਜਿਉਂਦੇ ਰਹੇ ਅਤੇ ਫੂਲਕੀਆ ਸਿੱਖ ਰਾਜਵੰਸ਼ ਦੀ ਵਿਰਾਸਤ, ਖਾਸ ਕਰਕੇ ਹੀਰਾ ਮਹਿਲ ਦੀ ਵਿਕਰੀ ਵਰਗੇ ਵਿਵਾਦਾਂ ਲਈ ਜਾਣੇ ਜਾਂਦੇ ਰਹੇ। ਉਹਨਾਂ ਦਾ ਵਿਆਹ ਭਰਤਪੁਰ ਦੇ ਮਹਾਰਾਣੀ ਕੁਮਾਰੀ ਦੀਰਘ ਕੌਰ ਨਾਲ ਹੋਇਆ ਅਤੇ ਉਹਨਾਂ ਦੇ ਦੋ ਪੁੱਤਰ ਸਨ, ਜਿਨ੍ਹਾਂ ਵਿੱਚੋਂ ਇੱਕ ਯੁਧਿਸ਼ਠਰ ਸਿੰਘ ਸੀਗਾ। ਵੀਹ ਸੌ ਤੇਰਾਂ ਵਿੱਚ ਹੀਰਾ ਮਹਿਲ, ਜਿਸ ਦੇ ਕਈ ਹਿੱਸਿਆਂ ਨੂੰ ਮਹਾਰਾਜਾ ਪ੍ਰਤਾਪ ਸਿੰਘ ਤੇ ਗੁਰਦੁਆਰਾ ਸਾਹਿਬ ਤੇ ਬਦਲਿਆ ਗਿਆ, ਵੇਚਣ ਦੇ ਦੋਸ਼ ਹੇਠਾਂ ਉਹਨਾਂ ਖਿਲਾਫ ਵੇਚਣ ਦੇ ਖਿਲਾਫ ਉਹਨਾਂ ਉਹਨਾਂ 'ਤੇ ਐਫ ਆਈ ਆਰ ਦਰਜ ਹੋਈ। ਇਹ ਕਿਹਾ ਜਾਂਦਾ ਕਿ ਉਹ ਕੇਸ ਵਿੱਚ ਬਰੀ ਹੋ ਗਏ। ਜੁਲਾਈ ਵੀਹ ਸੌ ਸਤਾਰਾਂ ਵਿੱਚ ਉਹਨਾਂ ਦੀ ਉਹਨਾਂ ਦਾ ਉੱਤਰਾਖੰਡ ਦੇ ਵਿੱਚ ਪੈਂਹਠ ਸਾਲ ਦੀ ਉਮਰ 'ਚ ਦੇਹਾਂਤ ਹੋ ਗਿਆ ਅਤੇ ਸੰਸਕਾਰ ਹਰਿਦੁਆਰ ਵਿੱਚ ਕੀਤਾ ਗਿਆ। ਹਨੂਮੰਤ ਸਿੰਘ ਦੇ ਉੱਤਰਾਧਿਕਾਰੀ ਯੁਧਿਸ਼ਠਰ ਸਿੰਘ, ਜਨਮ ਉੱਨੀ ਸੌ ਬਹੱਤਰ ਹਨ। ਮੌਜੂਦਾ ਝਗੜੇ। ਹੁਣ ਬਈ ਝਗੜੇ ਕਿਹੜੇ ਨੇ, ਠੀਕ ਆ, ਵੀ ਹੀਰਾ ਮਹਿਲ ਦੇ ਝਗੜੇ ਕਿਹੜੇ ਨੇ। ਹੁਣ ਮੁੱਖ ਝਗੜੇ ਨੇ ਹੀਰਾ ਮਹਿਲ ਨਾਭਾ ਦਾ ਹੀਰਾ ਮਹਿਲ ਦਾ ਇੱਕ ਸਰਕਾਰੀ ਵਿਰਾਸਤ ਹੈ। ਇਹਦੇ ਕਈ ਹਿੱਸਿਆਂ ਵਿੱਚ ਗੁਰਦੁਆਰਾ ਸਾਹਿਬ ਅਤੇ ਸਕੂਲ ਚੱਲ ਰਹੇ ਨੇ। ਦੂਜੇ ਹਿੱਸੇ 'ਤੇ ਕਬਜ਼ਾ ਕਰਨ ਲਈ ਰਾਜਾ ਪ੍ਰਤਾਪ ਸਿੰਘ ਤੇ ਪੁੱਤਰ ਭਾਨੂ ਪ੍ਰਤਾਪ ਕਲੀਨ ਸ਼ੇਪ ਹੋਣ ਕਰਕੇ ਸਿੱਧਾ ਕਬਜ਼ਾ ਨਹੀਂ ਕਰ ਸਕਦੇ, ਠੀਕ ਆ। ਭਾਨੂ ਪ੍ਰਤਾਪ ਸਿੰਘ ਕਲੀਨ ਸ਼ੇਪ ਆ ਅਤੇ ਉਹ ਸਿੱਧਾ ਕਬਜ਼ਾ ਨਹੀਂ ਕਰਦੇ, ਇਸ ਲਈ ਉਹਨਾਂ ਨੇ ਆਪਣੇ ਨਾਬਾਲਗ ਪੁੱਤਰ ਨਿਹੰਗ ਸਿੰਘਾਂ ਅਤੇ ਕੁਝ ਸਿੱਖ ਵਿਦਵਾਨਾਂ ਦੀ ਮੌਜੂਦਗੀ ਵਿੱਚ ਦਸਤਾਰਬੰਦੀ ਸਮਾਗਮ ਦੇ ਨਾਂ ਹੇਠਾਂ ਕਲਗੀ ਸਜਾ ਕੇ ਇੱਕ ਸੌ ਚਾਲੀ ਸਾਲਾਂ ਬਾਅਦ ਨਾਭਾ ਰਿਆਸਤ ਦਾ ਰਾਜਾ ਘੋਸ਼ਿਤ ਕਰਤਾ। ਹੁਣ ਤੁਸੀਂ ਇੱਥੋਂ ਲਾ ਲਓ ਅੰਦਾਜ਼ਾ ਹੈ ਨਾ, ਬਾਪ ਜਿਹੜਾ ਰਾਜਾ ਕਲੀਨ ਸ਼ੇਪ ਆ ਅਤੇ ਮੁੰਡਾ ਸਿੱਖ ਧਰਮ ਦਾ ਆਗੂ ਬਣਨ ਦੀ ਤਿਆਰੀ ਕਰ ਰਿਹਾ। ਦੇਖੋ ਇਹ ਕਿੱਡੀ ਸਾਜ਼ਿਸ਼ ਹੈ ਨਾ ਆਪਣੇ। ਤੇ ਉਹਦੇ ਮਾਤਾ ਪਿਤਾ ਨੂੰ ਪੰਜਾਬੀ ਨਹੀਂ ਬੋਲਣੀ ਆਉਂਦੀ, ਭਾਨੂ ਪ੍ਰਤਾਪ ਨੂੰ ਤੇ ਉਹਦੀ ਮਾਤਾ ਨੂੰ, ਜੋ ਤੁਸੀਂ ਦੇਖ ਰਹੇ ਹੋ, ਉਹਨਾਂ ਨੂੰ ਪੰਜਾਬੀ ਨਹੀਂ ਬੋਲਣੀ ਆਉਂਦੀ। ਤੇ ਨਾਬਾਲਗ ਬੱਚੇ ਉਦੇ ਪ੍ਰਤਾਪ ਨੇ ਚਰਨ ਕਮਲਾਂ ਵਿੱਚ ਭੁੱਲੀ ਭਟਕੀ ਸਿੱਖ ਕੌਮ ਦੇ ਲੋਕਾਂ ਨੂੰ ਸੋਸ਼ਲ ਮੀਡੀਆ ਤੇ ਅਖਬਾਰਾਂ ਰਾਹੀਂ ਮਹਾਰਾਜਾ ਰਿਪੂ ਦਮਨ ਸਿੰਘ ਦਾ ਪੁਨਰ ਜਨਮ ਦੱਸ ਕੇ ਮਹਾਰਾਜਾ ਘੋਸ਼ਿਤ ਕਰਤਾ, ਜੋ ਕਿ ਇੱਕ ਵੱਡੇ ਭਰਾ ਕਮਰ ਕਮਰ ਹਨੂਵੰਤ ਸਿੰਘ ਦੇ ਪੁੱਤਰ ਯੁਧਿਸ਼ਠਰ ਸਿੰਘ ਨੂੰ ਲਾਂਭੇ ਕਰਤਾ। ਆਪਦੇ ਭਰਾਵਾਂ ਨੂੰ ਯਾਰ ਲਾਂਭੇ ਕਰਕੇ ਨਾ, ਆਪਦੇ ਵੱਡੇ ਭਰਾਵਾਂ ਨੂੰ ਸਾਈਡ ਤੇ ਕਰਕੇ ਇਹ ਰਾਜੇ ਬਣ ਗਏ। ਤੁਸੀਂ ਦੇਖ ਲਓ ਰਾਜੇ ਮਹਾਰਾਜੇ ਕੌਣ ਬਣਦੇ, ਵੱਡਾ ਜਿਹੜਾ ਵੱਡਾ ਹੁੰਦਾ ਸੀਗਾ ਉਹ ਬਣਦੇ ਹੁੰਦੇ ਸੀਗੇ ਰਾਜੇ। ਤੇ ਕੁਝ ਰਜਵਾੜੇ ਸਮਰਥਕਾਂ ਨੂੰ ਤੇ ਇਹ ਲੋਕ ਭੁੱਲ ਗਏ ਨੇ ਕਿ ਸਿੱਖ ਰਾਜਿਆਂ ਤੇ ਰਜਵਾੜਿਆਂ ਦੇ ਨਾਭੇ ਵਿੱਚ ਕਿਸ ਤਰ੍ਹਾਂ ਜ਼ੁਲਮ ਕੀਤੇ ਸਨ। ਇਸ ਦੇ ਵਿਰੋਧ ਵਿੱਚ ਕਿਸਾਨੀ ਅੰਦੋਲਨ ਉੱਠਿਆ, ਜਿਸ ਦੀ ਅਗਵਾਈ ਸਿੱਖ ਪੰਥ ਦੇ ਸੇਵਾ ਸਿੰਘ ਠੀਕਰੀ ਵਾਲੀਆ ਤੇ ਤੇਜਾ ਸਿੰਘ ਸੁਤੰਤਰੀਆ ਨੇ ਕੀਤੀ। ਇਹ ਅੰਦੋਲਨ ਰਾਹੀਂ ਜਿਹੜਾ ਹੁਣ ਇਹ ਅੰਦੋਲਨ ਰਾਹੀਂ ਰਜਵਾੜਿਆਂ ਨੂੰ ਇਜਾਜ਼ਤ ਮਿਲੀ ਤੇ ਲੋਕਾਂ ਦੀ ਜ਼ਮੀਨਾਂ ਦੇ ਮਾਲਕ ਬਣ ਗਏ। ਅੱਜ ਖਾਲਿਸਤਾਨ ਦੀ ਹਵਾ ਵਿੱਚ ਜੁਝਾਰੂ ਝੋਕਿਆਂ ਨੇ ਸਭ ਪੰਥਕ ਧਿਰਾਂ ਤੇ ਅਖੌਤੀ ਖਾਲਸਾ ਰਾਜ ਦੇ ਸਕਾਈ ਸੁਪਨਿਆਂ ਵਿਖਾਉਣੇ ਸ਼ੁਰੂ ਕਰਤੇ। ਇਹ ਸਕਾਈ ਸੁਪਨੇ ਵਿੱਚ ਮਦਹੋਸ਼ ਹੋ ਕੇ ਇੱਕ ਨਾਬਾਲਗ ਲੜਕੇ ਨੂੰ ਦਸਤਾਰਬੰਦੀ ਦੇ ਨਾਂ ਹੇਠਾਂ ਰਜਵਾੜਾ ਸ਼ਾਹੀ ਕਲਗੀ ਸਜਾ ਕੇ ਨਾਭਾ ਰਿਆਸਤ ਦਾ ਪੁਨਰ ਜਨਮ ਮਹਾਰਾਜਾ ਘੋਸ਼ਿਤ ਕਰਤਾ। ਬਾਕੀ ਤੁਸੀਂ ਸਾਰਾ ਇਹ ਸੁਣ ਲਿਆ ਨਾ, ਹੁਣ ਤੁਸੀਂ ਆਪ ਦੇਖ ਲਿਓ ਵੀ ਆਪਣਾ ਰਾਜ ਕਿਹਨਾਂ ਨੇ ਕਰਨਾ ਨਾ। ਕੋਈ ਰਜਵਾੜੇ ਆ ਕੇ ਆਪਣੇ ਤੇ ਹੁਣ ਰਾਜ ਕਰਨਗੇ? ਕਿੱਥੇ ਸੀਗੇ ਇਹ ਇੱਕ ਸੌ ਚੌਵੀ ਸਾਲ ਪਹਿਲਾਂ? ਪਹਿਲਾਂ ਉਹਨਾਂ ਦਾ ਹਿਸਾਬ ਦੇਣਾ। ਆਪਣੇ ਲੋਕ ਚੱਕ ਕੇ ਮੂੰਹ ਹਨਾ ਹੀਰਾ ਮਹਿਲ ਵੱਲ ਹੋ ਗਏ, ਕੋਈ ਸਮਾਜ ਸੇਵੀ ਉੱਧਰ ਨੂੰ ਤੁਰ ਪਿਆ, ਕੋਈ ਕੋਈ। ਪਹਿਲਾਂ ਅਗਲੇ ਦੀ ਜਾਂਚ ਪੜਤਾਲ ਤਾਂ ਕਰ ਲਓ, ਇੱਕ ਸੌ ਚੌਵੀ ਸਾਲ ਕਿੱਥੇ ਸੀ? ਉਦੋਂ ਉਹਨਾਂ ਨੂੰ ਲੋਕਾਂ ਦਾ ਦਰਦ ਨਹੀਂ ਦਿਖਿਆ ਨਾ ਇੰਨੇ ਸਾਲਾਂ ਦਾ ਵੀ ਕਿੱਥੇ ਸੀ ਪੰਜਾਬੀ ਕੌਮ, ਕਿਵੇਂ ਜਿਉਂ ਰਹੀ ਸੀਗੀ। ਹੁਣ ਆ ਕੇ ਇੱਕ ਲੱਖ ਤੇ ਇਹਨਾਂ ਨੂੰ ਪਿਆਰ ਜਾਗ ਗਿਆ ਪੰਜਾਬ ਦਾ, ਨਾਭਾ ਰਿਆਸਤ ਦਾ ਪਿਆਰ ਜਾਗ ਗਿਆ। ਸਭ ਦੋ ਹਜ਼ਾਰ ਸਤਾਈ ਦੀਆਂ ਵੋਟਾਂ ਦਾ ਨਤੀਜਾ ਤੁਸੀਂ ਦੇਖ ਲਓ। ਜਿਹੜੇ ਬੰਦੇ ਇਹਨਾਂ ਦੀ ਹਮਾਇਤ ਕਰ ਰਹੇ ਨੇ, ਉਹ ਦੋ ਤਿੰਨ ਮਹੀਨੇ ਬਾਅਦ ਆਪਣੇ ਮੂੰਹ 'ਤੇ ਆਪ ਥੱਪੜ ਮਾਰਦੇ ਦੇਖਣਗੇ ਤੁਹਾਨੂੰ।